ਅਸੀਂ ਜਲੰਧਰ ਰੂਰਲ ਪੁਲਿਸ ਦਿਹਾਤੀ ਵੱਲੋਂ ਮਾਨਯੋਗ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਰਾਣਾ ਜੀ ਅਤੇ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਗੁਰਾਇਆ ਵਿਖੇ ਆ ਕੇ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ ਡਿਸਪਲਿਨ ਅਨੁਸਾਰ ਨਹੀਂ ਸੀ ਚਲਾਏ ਜਾ ਰਹੇ, ਜਿੱਦਾਂ ਟੂ ਵੀਲਰ ਸੀ, ਬੁਲਟ ਸੀ, ਉਹਨਾਂ ਦੇ ਪ੍ਰੈਸ਼ਰ ਹੋਣ ਲੱਗੇ ਸੀ, ਸਲਾਈਸਰ ਵੱਡੇ ਸੀ, ਉਹ ਪਟਾਕੇ ਮਾਰ ਰਹੇ ਸੀ, ਅੰਡਰ ਏਜ ਬੱਚੇ ਸੀ, ਵਿਦਆਊਟ ਲਾਇਸੈਂਸ ਸੀਗੇ, ਵਿਦਆਊਟ ਹੈਲਮਟ ਸੀਗੇ। ਉਹਨਾਂ ਨੂੰ ਸਮਝਾਇਆ ਗਿਆ ਕਿ ਉਹ ਆਪਣਾ ਵੈਲਿਡ ਲਾਇਸੈਂਸ ਬਣਾ ਕੇ ਹੀ ਡਰਾਈਵਿੰਗ ਕਰਨ ਤੇ ਜਿਹੜਾ ਵੀ ਹਿੰਦੂ ਜੈਂਟਲਮੈਨ ਜਾਂ ਮੋਨਾ ਸਿਰ ਤੋਂ ਇਨਸਾਨ ਆ, ਉਹ ਹੈਲਮਟ ਪਾ ਕੇ ਡਰਾਈਵਿੰਗ ਕਰਨ ਅਤੇ ਜਦੋਂ ਅਸੀਂ ਫੋਰ ਵੀਲਰ ਚਲਾਉਂਦੇ ਆ ਤੇ ਸਾਨੂੰ ਸੀਟ ਬੈਲਟ ਲਗਾ ਕੇ ਡਰਾਈਵਿੰਗ ਕਰਨੀ ਚਾਹੀਦੀ ਆ। ਅਗਰ ਰੋਡ ਦੇ ਉੱਪਰ ਕੋਈ ਹਾਦਸਾ ਵਾਪਰ ਜਾਵੇ, ਉਹਦੇ ਵਿੱਚ ਅਸੀਂ ਸੀਰੀਅਸ ਇੰਜਰੀ ਤੋਂ ਬਚਿਆ ਜਾ ਸਕਦਾ। ਇਸ ਦੇ ਦੌਰਾਨ ਹੀ ਜਿਹੜੇ ਅਸੀਂ ਟੂ ਵੀਲਰ ਰੋਕੇ ਸੀ ਅੰਡਰ ਏਜ ਬੱਚਿਆਂ ਦੇ, ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਟੂ ਵੀਲਰ ਉਹਨਾਂ ਦਾ ਹੈਂਡਓਵਰ ਕੀਤੇ ਗਏ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਮਝਾਇਆ ਕਿ ਉਹ ਵੈਲਿਡ ਲਾਇਸੈਂਸ ਦੇ ਕੇ ਹੀ ਬੱਚਿਆਂ ਨੂੰ ਟੂ ਵੀਲਰ ਦੇਣ ਤੇ ਹੈਲਮਟ ਦੇ ਕੇ ਘਰੋਂ ਕੱਢਣ। ਸਾਡੀ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਪੇਰੈਂਟਸ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਅੰਡਰ ਏਜ ਕਿਸੇ ਨੂੰ ਵੀ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿੱਤਾ ਜਾਵੇ। ਇਹਦੇ ਵਿੱਚ ਹਾਦਸਾ ਹੋ ਸਕਦਾ, ਹਾਦਸੇ ਨਾਲ ਜਾਨ ਵੀ ਜਾ ਸਕਦੀ ਹੈ। ਇਨਸਾਨੀ ਜਾਨ ਬਹੁਤ ਕੀਮਤੀ ਆ। ਕਾਈਂਡਲੀ ਅਸੀਂ ਸਾਰੇ ਪੇਰੈਂਟਸ ਮਿਲ ਕੇ ਆਓ ਹੰਭਲਾ ਮਾਰੀਏ ਤੇ ਜਿਹੜੇ ਰੋਡ ਐਕਸੀਡੈਂਟ ਆ ਘਟਾਉਣ ਦੀ ਕੋਸ਼ਿਸ਼ ਕਰੀਏ। Thank you.